ਧੀਆਂ ਸਿਰ ਤੇ ਭਾਰ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ।
On Sky Television ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਕਰਨਗੇ ਮੈਡਮ ਵੰਦਨਾ, ਬਹੁਤ-ਬਹੁਤ ਸਵਾਗਤ ਹੈ ਮੈਡਮ ਤੁਹਾਡਾ।
Thank you ਜੀ, ਧੰਨਵਾਦ।
ਜਿਹੜੀਆਂ ਨੇ ਉਹਨਾਂ ਦੇ ਨਾਲ ਅਸੀਂ ਸ਼ੁਰੂਆਤ ਕਰਾਂਗੇ। ਮੇਰੇ ਸਾਹਾਂ ਦੀ ਸ਼ੁਰੂਆਤ ਹੀ ਮੇਰੀ ਸਿਰਜਣਾ ਦਾ ਆਧਾਰ ਹੈ। ਮੇਰੇ ਸਾਹਾਂ ਦੀ ਸ਼ੁਰੂਆਤ ਹੀ ਮੇਰੇ ਸਿਰਜਣਾ ਦਾ ਆਧਾਰ ਹੈ। ਇਸ ਸੋਹਣੇ ਸਮਾਜ ਵਿੱਚ ਵਿਚਰਦਾ ਮੇਰਾ ਵੱਖਰਾ ਵੱਖਰਾ ਕਿਰਦਾਰ ਹੈ। ਮੈਂ ਔਰਤ ਹਾਂ, ਮੈਂ ਔਰਤ ਹਾਂ, ਉਹ ਪਹਿਲਾਂ ਮੈਂ ਇੱਕ ਇਨਸਾਨ ਹਾਂ। ਹਰ ਪਰਿਵਾਰ ਦੀ ਮੈਂ ਜਾਨ ਹਾਂ, ਹਰ ਪਰਿਵਾਰ ਦੀ ਮੈਂ ਜਾਨ ਹਾਂ ਤੇ ਬਹੁਤ ਹੀ ਸੋਹਣੇ ਕਿਰਦਾਰ ਨਿਭਾਉਂਦੀ ਹਾਂ।
ਹਾਂ, ਬਹੁਤ ਵਧੀਆ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ, ਔਰਤ ਗ੍ਰਹਸਥ ਜੀਵਨ ਸੰਭਾਲਦੀ ਹੈ, ਪਰ ਜੇ ਉਹਨੂੰ ਸਮਾਜ ਵਿੱਚ ਜਾ ਕੇ ਕੰਮ ਕਰਨ ਦਾ ਮੌਕਾ ਮਿਲਦਾ ਹੈ, ਤਾਂ ਉਹ ਉੱਥੇ ਜਾ ਕੇ ਵੀ ਆਪਣਾ ਕਿਰਦਾਰ ਬਖੂਬੀ ਨਿਭਾਉਂਦੀ ਹੈ।
ਜੀ ਬਿਲਕੁਲ, ਔਰ ਜਦੋਂ ਕਿਰਦਾਰ ਨਿਭਾਉਣ ਦੀ ਵਾਰੀ ਆਉਂਦੀ ਹੈ ਤੇ ਔਰਤ ਇੱਕ ਮਾਂ ਵੀ ਹੈ।
ਬਿਲਕੁਲ, ਇੱਕ ਬੇਟੀ ਹੈ, ਪਤਨੀ ਹੈ।
ਇੱਕ ਭੈਣ ਹੈ, ਜੀ ਬਿਲਕੁਲ, ਬਹੁਤ ਸਾਰੇ ਕਿਰਦਾਰ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਉਂਦੀ ਹੈ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਮਰਦ ਪ੍ਰਧਾਨ ਸਮਾਜ ਦੀ ਜਾਂ ਅਸੀਂ ਗੱਲ ਕਰਦੇ ਹਾਂ ਫੈਮਿਨਿਜ਼ਮ ਦੀ, ਇਹਨਾਂ ਦੋਨਾਂ ਚੱਕਰਾਂ 'ਚ ਅਸੀਂ ਨਹੀਂ ਪੈਣਾ, ਕਿਉਂਕਿ ਇੱਕ ਸਰਵੇ ਵੀ ਹੋਇਆ, ਆਪਾਂ ਗੱਲਬਾਤ ਕਰ ਰਹੇ ਸੀਗੇ।
ਬਿਲਕੁਲ, ਇੱਕ ਸਰਵੇ ਵੀ ਹੋਇਆ ਜਿਹਦੇ ਵਿੱਚ ਕਿਹਾ ਗਿਆ ਕਿ ਔਰਤਾਂ ਮਲਟੀਟਾਸਕਿੰਗ ਹੁੰਦੀਆਂ ਹਨ, ਉਹ ਇੱਕੋ ਸਮੇਂ ਤੇ ਕਾਫੀ ਕੰਮ ਕਰ ਲੈਂਦੇ। ਜੋ ਰਸੋਈ ਵਿੱਚ ਸਬਜ਼ੀ ਬਣਾ ਰਹੀ ਹੈ ਤੇ ਨਾਲ ਦੇ ਨਾਲ ਉਹ ਜੇ ਵਾਸ਼ਿੰਗ ਮਸ਼ੀਨ ਵੀ ਲਗਾ ਲੈਂਦੀ ਹੈ, ਨਾਲ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਲੈਂਦੀ ਹੈ।
ਜੀ ਬਿਲਕੁਲ। ਸੋ ਇਸੇ ਤਰੀਕੇ ਇਹ ਜਿਹੜੇ ਕੰਮ ਕਾਜ ਨੇ, ਇਹ ਚੱਲਦੇ ਰਹਿੰਦੇ ਨੇ। ਲੇਕਿਨ ਜਦੋਂ ਅਸੀਂ ਪੁਰਾਣੇ ਸਮੇਂ ਵੱਲ ਝਾਤ ਮਾਰਦੇ ਹਾਂ, ਸੋ ਉਸ ਸਮੇਂ ਸੱਚੀ ਹੀ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਲੇਕਿਨ ਫਿਰ ਵੀ ਸਾਡੇ ਜਦੋਂ ਅਸੀਂ ਲਿਸਟ ਖੋਲ੍ਹਦੇ ਹਾਂ, ਜਦੋਂ ਅਸੀਂ ਨਾਮ ਦੇਖਦੇ ਹਾਂ, ਤੇ ਬਹੁਤ ਸਾਰੇ ਨਾਮ ਉਂਗਲੀਆਂ ਤੇ ਨਹੀਂ ਅਸੀਂ ਗਿਣ ਸਕਦੇ, ਇੰਨੇ ਜ਼ਿਆਦਾ ਨਾਮ ਨੇ ਉਹਨਾਂ ਔਰਤਾਂ ਦੇ, ਉਹਨਾਂ ਸਸ਼ਕਤ ਮਹਿਲਾਵਾਂ ਦੇ। ਚਾਹੇ ਅਸੀਂ 16ਵੀਂ, 17ਵੀਂ, 18ਵੀਂ, 19ਵੀਂ, 20ਵੀਂ ਸਦੀ ਦੀ ਗੱਲ ਕਰ ਲਈਏ, ਅੱਜ ਅਸੀਂ 21ਵੀਂ ਸਦੀ 'ਚ ਬੈਠੇ ਹੋਏ ਹਾਂ ਤੇ ਬਹੁਤ ਸਾਰੇ ਨਾਮ ਜਿਹੜੇ ਨੇ, ਤੇ ਜੇ ਕੁਝ ਨਾਮ ਅਸੀਂ ਉਹਨਾਂ ਚੋਂ ਲੈਣਾ ਚਾਹੀਏ ਤੇ ਸਭ ਤੋਂ ਪਹਿਲਾ ਨਾਮ ਆਉਂਦਾ ਜੀ
ਅੰਮ੍ਰਿਤਾ ਪ੍ਰੀਤਮ ਜੀ ਦਾ ਆਉਂਦਾ ਹੈ। ਉਹ ਕਲਮ ਦੇ ਧਨੀ ਸਨ। ਉਹਨਾਂ ਦੇ ਲਿਖੇ ਹੋਏ ਸ਼ਬਦ ਹਰ ਇਨਸਾਨ ਦੇ ਦਿਲ ਦਿਮਾਗ ਉੱਤੇ ਉੱਕਰ ਜਾਂਦੇ ਸਨ। ਜੀ। ਕਿਹਾ ਜਾਂਦਾ 16 ਸਾਲ ਦੀ ਉਮਰ ਵਿੱਚ ਉਹਨਾਂ ਦੀ ਇੱਕ ਕਿਤਾਬ ਆ ਗਈ ਸੀ, ਅੰਮ੍ਰਿਤਾ ਲਹਿਰ। ਜੀ। ਜੋ ਮਤਲਬ ਕਿ ਉਹਨਾਂ ਦੀਆਂ ਕਵਿਤਾਵਾਂ ਸੁਣਨ ਵਾਲਿਆਂ ਦੇ ਦਿਲ ਦਿਮਾਗ ਉੱਤੇ ਅਸਰ ਕਰਦੀਆਂ ਸੀ। ਉਹਨਾਂ ਦਾ ਮੈਂ ਇੱਕ ਨਾਵਲ ਪੜ੍ਹਿਆ ਸੀ, ਪਿੰਜਰ। ਜੀ। ਤੇ ਉਹਨਾਂ ਦਾ ਜਿਹੜਾ ਇੱਕ ਇੱਕ ਸ਼ਬਦ ਜਦੋਂ ਮੈਂ ਪੜ੍ਹ ਰਹੀ ਸੀ, ਮੈਨੂੰ ਏਦਾਂ ਲੱਗ ਰਿਹਾ ਸੀ ਉਹ ਕਿਰਦਾਰ ਮੈਂ ਖੁਦ ਨਿਭਾ ਰਹੀ ਹਾਂ। ਜੀ, ਮਤਲਬ ਕਿ ਉਹਨਾਂ ਦੇ ਲਿਖੇ ਹੋਏ ਸ਼ਬਦਾਂ 'ਚ ਇੰਨੀ ਤਾਕਤ ਸੀਗੀ ਕਿ ਉਹ ਕਈ ਦਿਨਾਂ ਤੱਕ ਉਸ ਨਾਵਲ ਦਾ ਅਸਰ ਮੇਰੇ ਉੱਤੇ ਰਿਹਾ।
ਬਿਲਕੁਲ, ਔਰ ਜਦੋਂ ਅਸੀਂ ਕਿਤਾਬਾਂ ਨੂੰ ਪੜ੍ਹਦੇ ਹਾਂ ਨਾ, ਸੱਚੀ ਇਹ ਕਿਹਾ ਜਾਂਦਾ ਹੈ ਕਿ ਜੇ ਮੈਂ ਕਿਸੇ ਕਿਤਾਬ ਨੂੰ 10 ਵਾਰੀ ਪੜ੍ਹਦੀ ਹਾਂ ਤੇ 10 ਨਵੀਆਂ ਚੀਜ਼ਾਂ ਸਿੱਖ ਸਕਦੀ ਹਾਂ। ਕਿ ਜਦੋਂ ਅਸੀਂ ਗੱਲ ਕਰਦੇ ਹਾਂ ਵੱਖਰੇ ਵੱਖਰੇ ਪਹਿਲੂਆਂ ਦੀ, ਵੱਖਰੇ ਵੱਖਰੇ ਕਿਰਦਾਰਾਂ ਦੀ, ਤੇ ਚਾਹੇ ਰਾਈਟਰਸ ਨੇ, ਕਹਾਣੀਕਾਰ ਨੇ, ਜਾਂ ਫਿਰ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਪਦ ਨੇ ਜਿਨ੍ਹਾਂ ਦੇ ਉੱਪਰ ਔਰਤਾਂ ਜਿਹੜੀਆਂ ਨੇ ਉਹ ਅੱਜ ਵਿਰਾਜਮਾਨ ਨੇ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਮਿਊਜ਼ਿਕ ਦੀ ਦੁਨੀਆ ਦੇ ਵਿੱਚ, ਜਿਹੜੇ ਨੇ ਉਹ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ।
ਉਹ ਨਾਮ ਹੈ ਜੀ ਸੁਰਿੰਦਰ ਕੌਰ ਜੀ ਦਾ, ਜਿਨ੍ਹਾਂ ਦੀ ਗਾਇਕੀ ਨੇ ਲੋਕਾਂ ਦੇ ਦਿਲ ਦਿਮਾਗ ਉੱਤੇ ਇੱਕ ਅਲੱਗ ਹੀ ਛਾਪ ਛੱਡੀ ਹੈ। ਉਹ ਨਾ ਹੀ ਕੇਵਲ ਦੇਸ਼ ਦੇ ਸਗੋਂ ਵਿਦੇਸ਼ ਦੇ ਵੀ ਕਾਫੀ ਪ੍ਰਸਿੱਧ ਗਾਇਕਾ ਹਨ। ਉਹਨਾਂ ਨੇ ਹਰ ਇੱਕ ਇਨਸਾਨ ਨੂੰ ਆਪਣੀ ਗਾਇਕੀ ਦੇ ਨਾਲ ਜੋੜਿਆ। ਉਹਨਾਂ ਦੀ ਗਾਇਕੀ ਵਿੱਚ ਇੱਕ ਠਹਿਰਾਵ ਵੀ ਸੀਗਾ, ਇੱਕ ਤਰ੍ਹਾਂ ਦਾ ਮੈਸੇਜ ਵੀ ਸੀਗਾ, ਆਪਣਾਪਨ ਸੀਗਾ ਉਹਨਾਂ ਦੀ ਗਾਇਕੀ ਦੇ ਵਿੱਚ। ਇਹ ਜੋ ਅੱਜ ਕੱਲ ਦੀ, ਮੇਰਾ ਖਿਆਲ ਅੱਜ ਕੱਲ ਸੋ ਸਾਨੂੰ ਘੱਟ ਮਿਲਦਾ ਹੈ।
ਜੀ ਬਿਲਕੁਲ, ਔਰ ਘੱਟ ਕਿਉਂ ਮਿਲਦਾ ਹੈ? ਕਿਉਂਕਿ ਸਮਾਂ ਬਦਲ ਰਿਹਾ। ਬਿਲਕੁਲ। ਅਸੀਂ ਇਹ ਕਹਾਣੀਆਂ ਗਾ ਰਹੇ ਹਾਂ ਕਿ ਔਰਤ ਦਾ ਕਿਰਦਾਰ ਬਦਲ ਰਿਹਾ, ਸਮਾਂ ਬਦਲ ਰਿਹਾ, ਔਰਤ ਸਸ਼ਕਤ ਹੋ ਰਹੀ ਹੈ, ਘਰ ਤੋਂ ਬਾਹਰ ਉਹਨੇ ਕਦਮ ਪੁੱਟਿਆ। ਸੋ ਇਹ ਤੁਹਾਨੂੰ ਸਾਰਿਆਂ ਨੂੰ ਔਨ ਸਕਾਈ ਦੇ ਜ਼ਰੀਏ ਦੱਸਣਾ ਚਾਹਾਂਗੇ ਕਿ ਔਰਤ ਨੇ ਉਸ ਸਦੀ ਦੇ ਵਿੱਚ ਵੀ ਘਰ ਤੋਂ ਬਾਹਰ ਕਦਮ ਪੁੱਟਿਆ ਸੀ, ਮਰਦ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੀ ਸੀ, ਜਦੋਂ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਉਹਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਫਿਰ ਵੀ ਉਹਨੇ ਹਰ ਆਪਣਾ ਕਿਰਦਾਰ ਬਾਖੂਬੀ ਨਿਭਾਇਆ। ਤੇ ਜੇ ਅਸੀਂ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤੇ ਅੱਜ ਸਾਡੇ ਕੋਲ ਹਰ ਸਹੂਲਤ ਹੈ, ਬਹੁਤ ਹੀ ਖੁਸ਼ੀਆਂ ਖੇੜੇ ਆਨੰਦ ਮਾਣ ਰਹੇ ਹਾਂ, ਸੋਸ਼ਲ ਮੀਡੀਆ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ। ਸੋ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਆਪਣੇ ਆਪ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ। ਸੋ ਔਰਤਾਂ ਦੇ ਇਸ ਕਿਰਦਾਰ ਨੂੰ ਇਸ ਨੇ ਜਿਹੜਾ ਹੈ ਚਾਰ ਚੰਨ ਲਗਾ ਦਿੱਤੇ ਨੇ।
ਸਹੀ। ਸੋਸ਼ਲ ਮੀਡੀਆ ਦੇ ਜ਼ਰੀਏ ਵੀ ਅੱਜ ਕੱਲ ਔਰਤਾਂ ਨੇ ਆਪਣੇ ਆਪ ਨੂੰ, ਆਪਣੀ ਕਲਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਏ। ਜਿਸ ਤਰ੍ਹਾਂ ਮੰਨ ਲਓ ਇੱਕ ਖਾਣਾ ਬਣਾਉਣ ਵਾਲੀ, ਉਹਨਾਂ ਨੇ ਸਿੰਪਲ ਆਪਣਾ ਖਾਣਾ ਕਿਸ ਤਰ੍ਹਾਂ ਬਣਾਇਆ, ਉਹਨੂੰ ਇੱਕ ਰੀਲ ਦੇ ਥਰੂ ਉਹਨਾਂ ਨੇ ਆਪਣੇ ਖਾਣੇ ਦੀ ਜਿਹੜੀ ਰੈਸਪੀ ਸੀ ਉਹਨਾਂ ਨੂੰ ਲੋਕਾਂ ਤੱਕ ਪੂਰੇ ਦੇਸ਼ ਵਿਦੇਸ਼ ਵਿੱਚ ਪਹੁੰਚਾਈ। ਜੀ। ਤੇ ਕਾਫੀ ਉਹਨਾਂ ਨੂੰ ਸਰਾਹਿਆ ਵੀ ਗਿਆ ਉਹਨਾਂ
ਨੇ। ਜੀ ਬਿਲਕੁਲ, ਔਰ ਹੌਲੀ ਹੌਲੀ ਉਹ ਜਿਹੜੀਆਂ ਨੇ ਉਹ ਬਹੁਤ ਹੀ ਜ਼ਿਆਦਾ ਫੇਮਸ ਹੋ ਰਹੀਆਂ ਨੇ, ਮਸ਼ਹੂਰ ਹੋ ਰਹੀਆਂ ਨੇ। ਸੋ ਸਿਰਫ ਤੇ ਸਿਰਫ ਇੱਕ ਜ਼ਰੀਆ ਚਾਹੀਦਾ ਹੁੰਦਾ ਹੈ, ਜਦੋਂ ਇਸ ਦੀ ਕਮੀ ਹੈ ਜਾਂ ਫਿਰ ਅਸੀਂ ਔਰਤ ਹਾਂ, ਸ਼ਾਇਦ ਸਾਨੂੰ ਕਿਤੇ ਨਾ ਕਿਤੇ ਪਿੱਛੇ ਛੱਡਿਆ ਜਾਏਗਾ, ਜਾਂ ਫਿਰ ਮੈਂ ਤਾਂ ਔਰਤ ਹਾਂ ਤੇ ਮੈਨੂੰ 21ਵੀਂ ਸਦੀ ਦੇ ਵਿੱਚ ਆਜ਼ਾਦੀ ਚਾਹੀਦੀ ਹੈ। ਕਿਉਂਕਿ ਜਦੋਂ ਅਸੀਂ ਥੀਮ ਵੱਲ ਝਾਤ ਮਾਰਦੇ ਹਾਂ, ਇਕੁਐਲਿਟੀ ਦੀ ਗੱਲ ਕੀਤੀ ਗਈ ਹੈ, ਸਮਾਨਤਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਕਿਸ ਤਰੀਕੇ ਦੀ ਸਮਾਨਤਾ, ਸਭ ਤੋਂ ਪਹਿਲਾਂ ਸਾਨੂੰ ਇਹ ਸੋਚਣਾ ਚਾਹੀਦਾ ਹੈ। ਜਦੋਂ ਅਸੀਂ ਔਰਤ ਦੀ ਗੱਲ ਕਰਦੇ ਹਾਂ ਤੇ ਸੱਚੀ ਹੀ ਔਰਤਾਂ ਨੇ ਬਹੁਤ ਹੀ ਮੱਲਾਂ ਮਾਰੀਆਂ ਨੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ, ਚਾਹੇ ਅਸੀਂ ਸਾਹਿਤ ਦੀ ਗੱਲ ਕਰ ਲਈਏ, ਚਾਹੇ ਅਸੀਂ ਖੇਡਾਂ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਮਿਊਜ਼ਿਕ ਦੀ। ਔਰ ਜਦੋਂ ਮਿਊਜ਼ਿਕ ਦੀ ਗੱਲ ਆਉਂਦੀ ਹੈ ਨਾ, ਤਾਂ ਨਾਮ ਸੁਰਿੰਦਰ ਕੌਰ ਜੀ ਦਾ ਸੱਚੀ ਹੀ ਅੱਜ ਵੀ ਅਸੀਂ ਸਾਰੇ ਹੀ ਯਾਦ ਕਰਦੇ ਹਾਂ ਔਰ ਕਿਸ ਤਰੀਕੇ ਦੇ ਨਾਲ ਅੱਜ ਦੀ ਨੌਜਵਾਨ ਪੀੜ੍ਹੀ ਵੀ ਉਸ ਸੰਗੀਤ ਨੂੰ ਬਹੁਤ ਹੀ ਸੁਣਨਾ ਪਸੰਦ ਕਰਦੀ ਹੈ।
ਬਿਲਕੁਲ ਸਹੀ ਕਿਹਾ ਜੀ ਤੁਸੀਂ। ਔਰ ਤੁਹਾਨੂੰ ਮੈਂ ਇੱਥੇ ਇਹ ਦੱਸਣਾ ਚਾਹੁੰਦੀ ਹਾਂ, 2006 ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਦੇਖੋ, ਇਹ ਸਾਡੇ ਸਾਰਿਆਂ ਵਾਸਤੇ ਕਿੰਨੀ ਹੀ ਮਾਣ ਦੀ ਗੱਲ ਹੈ। ਪਰ ਉਹਨਾਂ ਦੇ ਗਾਣੇ ਸਿਰਫ ਸਾਡੇ ਦੇਸ਼ ਵਿੱਚ ਹੀ ਪਸੰਦ ਨਹੀਂ ਕੀਤੇ ਜਾਂਦੇ, ਸਗੋਂ ਵਿਦੇਸ਼ਾਂ ਵਿੱਚ ਵੀ ਉਹਨਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਕਿਸ ਤਰ੍ਹਾਂ ਇੱਕ ਮਧੁਰ ਆਵਾਜ਼, ਸ਼ਬਦ ਤੇ ਸੰਗੀਤ ਦਾ ਸੁਮੇਲ ਹੈ।
ਜੀ ਬਿਲਕੁਲ, ਔਰ ਸੁਮੇਲ ਸਾਡੀ ਜ਼ਿੰਦਗੀ ਦੇ ਵਿੱਚ ਵੀ ਇਸੇ ਤਰੀਕੇ ਚੱਲਦਾ ਰਹਿੰਦਾ ਹੈ। ਜਦੋਂ ਅਸੀਂ ਅੱਜ ਦੇ ਲਿਖਾਰੀਆਂ ਦੀ ਗੱਲ ਕਰਦੇ ਹਾਂ, ਅੱਜ ਦੀ ਕਲਮ ਦੀ ਗੱਲ ਕਰਦੇ ਹਾਂ, ਸਸ਼ਕਤ ਮਹਿਲਾ ਦੀ ਗੱਲ ਕਰਦੇ ਹਾਂ, ਤਾਂ ਸੁਖਵਿੰਦਰ ਅੰਮ੍ਰਿਤ ਜੀ ਦਾ ਨਾਮ ਜਿਹੜਾ ਹੈ ਉਹ ਵੀ ਜ਼ਰੂਰ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ। ਬਹੁਤ ਹੀ ਸੋਹਣੀ ਕਲਮ ਦੇ ਧਾਰਨੀ ਨੇ, ਬਹੁਤ ਹੀ ਸੋਹਣੀਆਂ ਲਿਖਤਾਂ ਲਿਖਦੇ ਨੇ।
ਸ਼ਬਦਾਂ ਦਾ ਸਾਡੇ ਮਨ ਉੱਤੇ ਬਹੁਤ ਅਸਰ ਪੈਂਦਾ ਹੈ।
ਜੀ ਬਿਲਕੁਲ।
ਜੇ ਇਹੀ ਸ਼ਬਦਾਂ ਨੂੰ ਅਸੀਂ ਕਵਿਤਾ ਦੇ ਨਾਲ ਗਾਇਆ ਜਾਏ ਤੇ ਇਹ ਦਿਲ ਦਿਮਾਗ ਉੱਤੇ ਆਪਣੀ ਇੱਕ ਛਾਪ ਛੱਡ ਦਿੰਦੀ ਹੈ।
ਬਿਲਕੁਲ, ਬਿਲਕੁਲ, ਬਹੁਤ ਹੀ ਸੋਹਣੀ ਛਾਪ ਛੱਡਦੇ ਨੇ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਔਰਤਾਂ ਦੀ ਸਸ਼ਕਤੀਕਰਨ ਦੀ, ਔਰ ਉਹਨਾਂ ਮਹਿਲਾਵਾਂ ਦੇ ਬਾਰੇ ਵੀ ਗੱਲਬਾਤ ਕਰ ਰਹੇ ਹਾਂ, ਖਾਸ ਕਰਕੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮੱਲਾਂ ਮਾਰੀਆਂ ਨੇ।
ਹਾਂ, ਔਰਤਾਂ ਨੇ ਨਾ ਕੇਵਲ ਸੰਗੀਤ ਵਿੱਚ ਮੱਲਾਂ ਮਾਰੀਆਂ ਹਨ, ਉਹਨਾਂ ਨੇ ਸਗੋਂ ਅੰਬਰੀ ਉਡਾਰੀਆਂ ਵੀ ਮਾਰੀਆਂ ਹਨ, ਉੱਥੇ ਵੀ ਆਪਣਾ ਨਾਮ ਰੋਸ਼ਨ ਕੀਤਾ ਹੈ। ਕਿ ਆਪਾਂ ਨਾਮ ਲੈ ਸਕਦੇ ਹਾਂ ਕਲਪਨਾ ਚਾਵਲਾ, ਸੁਨੀਤਾ ਵਿਲੀਅਮ। ਇਹਨਾਂ ਨੇ ਨਾ ਕੇਵਲ ਆਪਣਾ ਨਾਮ ਸਗੋਂ ਆਪਣੇ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕੀਤਾ ਹੈ।
ਜਦੋਂ ਅਸੀਂ ਇਹਨਾਂ ਮਹਾਨ ਸ਼ਖਸੀਅਤਾਂ ਦੀ ਗੱਲ ਕਰਦੇ ਹਾਂ ਨਾ, ਸੱਚੀ ਹੀ ਇਹਨਾਂ ਦੀਆਂ ਲਿਖੀਆਂ ਹੋਈਆਂ ਜਾਂ ਇਹਨਾਂ ਦੇ ਉੱਪਰ ਲਿਖੀਆਂ ਹੋਈਆਂ ਬਾਇਓਗ੍ਰਾਫੀਜ਼, ਆਟੋਬਾਇਓਗ੍ਰਾਫੀ ਸਾਨੂੰ ਜ਼ਰੂਰ ਤੇ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਇੱਕ ਇੱਕ ਗੁਣ ਜਿਹੜਾ ਹੈ ਉਹ ਜ਼ਰੂਰ ਤੇ ਜ਼ਰੂਰ ਸਿੱਖਣ ਨੂੰ ਮਿਲੇਗਾ। ਔਰ ਜਿੱਥੇ ਅਸਮਾਨੀ ਉਡਾਰੀਆਂ ਭਰੀਆਂ ਨੇ ਨਾ ਔਰਤਾਂ ਨੇ, ਉੱਥੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਨੇ। ਔਰ ਜਦੋਂ ਗੱਲ ਖੇਡਾਂ ਦੀ ਆਉਂਦੀ ਹੈ ਤੇ ਚਾਹੇ ਅਸੀਂ ਓਲੰਪਿਕਸ ਦੀ ਗੱਲ ਕਰ ਲਈਏ ਜਾਂ ਫਿਰ ਜਿੰਨੀਆਂ ਵੀ ਅੰਤਰਰਾਸ਼ਟਰੀ, ਰਾਸ਼ਟਰੀ ਸਤਰ, ਸ਼ੌਕ ਦੇ ਤੌਰ ਤੇ ਖੇਡਾਂ ਨੂੰ ਖੇਡਣਾ ਵੱਖਰੀ ਗੱਲ ਹੈ, ਲੇਕਿਨ ਮੁਕਾਬਲੇਬਾਜ਼ੀ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਤੇ ਔਰਤਾਂ ਨੇ ਉੱਥੇ ਵੀ ਘੱਟ ਨਹੀਂ ਕੀਤਾ, ਉਹਨਾਂ ਨੇ ਮੱਲਾਂ ਮਾਰੀਆਂ ਨੇ, ਚਾਹੇ ਓਲੰਪਿਕਸ ਦੀ ਗੱਲ ਕਰ ਲਈਏ, ਏਸ਼ੀਅਨ ਗੇਮਾਂ ਦੀ ਗੱਲ ਕਰ ਲਈਏ।
ਹਾਂ, ਇੱਥੇ ਗੁਰਪ੍ਰੀਤ ਮੈਮ, ਮੈਂ ਤੁਹਾਨੂੰ ਕੁਝ ਨਾਮ ਦੱਸਣਾ ਚਾਹੁੰਦੀ ਹਾਂ। ਸਾਨੀਆ ਮਿਰਜ਼ਾ, ਸਾਇਨਾ ਨੇਹਵਾਲ, ਮੈਰੀ ਕੋਮ, ਇਹ ਉਹ ਸ਼ਖਸੀਅਤਾਂ ਹਨ ਜਿਨ੍ਹਾਂ ਨੇ ਸਾਡਾ ਮਾਣ ਕਾਫੀ ਵਧਾ ਦਿੱਤਾ ਹੈ। ਇਹਨਾਂ ਦੀ ਜ਼ਿੰਦਗੀ ਨੂੰ ਦੇਖ ਕੇ ਹੋਰ ਵੀ ਕਈ ਸਾਰੀ ਔਰਤਾਂ ਨੂੰ ਅੱਗੇ ਵਧਣ ਦਾ ਇੱਕ ਮੌਕਾ ਮਿਲਿਆ ਹੈ।
ਜੀ ਬਿਲਕੁਲ, ਔਰ ਜਦੋਂ ਅਸੀਂ ਪ੍ਰੇਰਨਾ ਸਰੋਤ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਮਹਿਲਾਵਾਂ ਸਾਡੇ ਪ੍ਰੇਰਨਾ ਦਾ ਸਰੋਤ ਬਣਦੀਆਂ ਨੇ। ਔਰ ਜੀ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਸ਼ਖਸੀਅਤ ਨੂੰ ਨਿਖਾਰਨ ਦੀ, ਤੇ ਬਚਪਨ ਤੋਂ ਸ਼ੁਰੂਆਤ ਹੋ ਜਾਂਦੀ ਹੈ। ਬਹੁਤ ਹੀ ਛੋਟੀ ਉਮਰੇ ਇਹਨਾਂ ਨੇ ਸ਼ੁਰੂ ਕਰ ਦਿੱਤਾ, ਸੂਫੀ ਸੰਗੀਤ ਦੇ ਨਾਲ ਜੁੜੇ ਔਰ ਸਿਰਫ ਦੇਸ਼ ਹੀ ਨਹੀਂ, ਦੁਨੀਆ ਦੇ ਵਿੱਚ ਵੀ ਆਪਣਾ ਨਾਮ ਕਮਾਇਆ, ਫਿਲਮਾਂ ਦੇ ਵਿੱਚ ਵੀ ਗਾਇਆ। ਔਰ
ਮੈਡਮ, ਅਸੀਂ ਕਿੰਨੇ ਭਾਗਾਂ ਵਾਲੇ ਹਾਂ ਕਿ ਅਸੀਂ ਇੰਨੀਆਂ ਮਹਾਨ ਸ਼ਖਸੀਅਤਾਂ ਦੇ ਵਿੱਚ ਬੈਠੇ ਹਾਂ ਤੇ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੀਆਂ ਧੀਆਂ ਅੱਗੇ ਵਧ ਰਹੀਆਂ ਹਨ।
ਜੀ ਬਿਲਕੁਲ, ਔਰ ਬਹੁਤ ਹੀ ਮੱਲਾਂ ਮਾਰ ਰਹੀਆਂ ਨੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ। ਲੇਕਿਨ ਹਰ ਦਿਨ ਔਰਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ, ਕਿਉਂਕਿ ਉਸ ਤੋਂ ਬਿਨਾਂ ਘਰ ਵੀ ਨਹੀਂ ਹੈ ਤੇ ਉਸ ਤੋਂ ਬਿਨਾਂ ਬਹੁਤ ਸਾਰੀਆਂ ਕਾਰਗੁਜ਼ਾਰੀਆਂ ਵੀ ਜ਼ਿੰਦਗੀ ਦੇ ਵਿੱਚ ਨਹੀਂ ਹੋ ਸਕਦੀਆਂ। ਸੋ ਆਸ ਉਮੀਦ ਕਰਦੇ ਹਾਂ ਕਿ ਇਹ ਉਲੀਕਿਆ ਹੋਇਆ ਪ੍ਰੋਗਰਾਮ On Sky TV ਵੱਲੋਂ ਤੁਹਾਨੂੰ ਜ਼ਰੂਰ ਤੇ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਤੁਹਾਡੇ ਸੁਝਾਵਾਂ ਦੀ ਹਮੇਸ਼ਾ ਤੇ ਹਮੇਸ਼ਾ ਉਡੀਕ ਰਹੇਗੀ ਸਾਨੂੰ। ਜੋ ਵੀ ਬਦਲਾਅ, ਜੋ ਵੀ ਨਵਾਂ ਨਿਵੇਕਲਾ ਤੁਸੀਂ ਦੇਖਣਾ ਸੁਣਨਾ ਚਾਹੁੰਦੇ ਹੋ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।